ਗਾਈਡ ਸਾਹਿਬ ਕਹਿੰਦੇ ਵੀ ਗੱਡੀ ਸਾਈਡ ਤੇ ਲਾ ਦਿਓ।
ਪਾਸਵਰਡ
ਪਾਸਵਰਡ ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ।
ਤੇ ਗਾਈਡ ਸਾਹਿਬ, ਫਿਰ ਹੁਣ ਪੱਚੀ ਤੀਹ ਲੱਖ ਲਾਇਆ, ਉਹਦਾ ਰਸ ਕਿ ਨਹੀਂ?
ਹੁੰਦਾ ਨਹੀਂ ਸੀ, ਦਾਤਣ ਕੀਤੀ ਤੇ ਉਹਦੇ ਬਾਅਦ ਉਹਨੇ ਕਰਨੀ ਸੀ ਕੁਰਲੀ ਤੇ ਉਹਨੂੰ ਇੱਥੇ ਪਾਣੀ ਨਾ ਲੱਭੇ। ਤੇ ਮਾਫੀ ਮੰਗਣਾ ਚਾਹਾਂਗਾ, ਮੌਸਮ ਦੀ ਖਰਾਬੀ ਦੇ ਕਾਰਨ ਸਾਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਥਗਿਤ ਕਰਨਾ ਪੈ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। N Z Vehlad Production ਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਨਿਕਲੇ ਇੱਕ ਹੋਰ ਸਫ਼ਰ ਤੇ, ਤੇ ਉਹਦੇ ਬਾਰੇ ਥੋੜੀ ਬਹੁਤੀ ਅਸੀਂ ਜਾਣਕਾਰੀ ਲਵਾਂਗੇ ਪਹਿਲਾਂ ਵਾਂਗ ਹੀ ਸਾਡੇ ਗਾਈਡ ਸਾਹਿਬ ਕੋਲੋਂ, ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਅੱਜ ਕੁਦਰਤ ਦੀ ਬੁੱਕਲ 'ਚ ਜੋ ਕੁਛ ਛੁਪਾ ਕੇ ਰੱਖਿਆ ਇਸ ਦੇਸ਼ ਨੇ, ਉਹਨੂੰ ਆਪਾਂ ਫਰੋਲਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਗਾਈਡ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਧੰਨਵਾਦ ਤੁਹਾਡੇ, ਬਹੁਤ ਵਧੀਆ। ਆਪ ਕੈਸੇ?
ਧੰਨਵਾਦ, ਧੰਨਵਾਦ।
ਹੋਰ ਕੈਮਰਾਮੈਨ ਸਾਹਿਬ, ਕੀ ਹਾਲ ਹੈ ਤੁਹਾਡੇ?
ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ ਸਾਡੇ ਸਾਰੇ ਵਿਊਅਰਾਂ ਨੂੰ।
ਹਾਂ।
ਹਾਂਜੀ।
ਤੇ ਬਾਕੀ ਮੈਂ ਇੱਕ ਗੱਲ ਇਹ ਦੱਸ ਦੇਣੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਅਸੀਂ ਹੁਣੀ ਇਸ ਜਗ੍ਹਾ ਤੇ ਅਸੀਂ ਆ ਕੇ ਖੜੇ ਹੀ ਆ, ਤੇ ਅਸੀਂ ਇੱਕ ਗੱਲ ਦੇਖੀ, ਅਸੀਂ ਪਹਿਲਾਂ ਗੱਡੀ ਉਸ ਜਗ੍ਹਾ ਤੇ ਖੜਾਈ ਸੀ, ਮਾੜਾ ਦਿਖਾਈ ਇੱਧਰ ਨੂੰ ਮਾਰੀ ਨਿਗਾਹ। ਉੱਤੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਉੱਤੇ ਤਾਰਾਂ ਨੇਗੀਆਂ ਹਨਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇੱਧਰ ਸਾਡੇ ਗਾਈਡ ਸਾਹਿਬ, ਜੋ ਇਸ ਦੇ ਵਿੱਚ ਦਿਮਾਗ ਆ ਨਾ ਇਹਨਾਂ ਦੇ, ਇਹ ਬਹੁਤ ਹੀ ਖਤਰਨਾਕ ਦਿਮਾਗ ਆ, ਕਿਉਂਕਿ ਅਸੀਂ ਉੱਥੇ ਜਦੋਂ ਗੱਡੀ ਖੜਾਈ, ਗਾਈਡ ਸਾਹਿਬ ਕਹਿੰਦੇ ਵੀ ਗੱਡੀ ਸਾਈਡ ਤੇ ਲਾ ਦਿਓ। ਮੈਂ ਕਿਹਾ ਵੀ ਇਹਨੂੰ ਗਾਈਡ ਸਾਹਿਬ ਨੂੰ ਕੀ ਹੋ ਗਿਆ ਹਨਾ। ਜਦੋਂ ਅਸੀਂ ਦੇਖਿਆ, ਗਾਈਡ ਸਾਹਿਬ ਕਹਿੰਦੇ ਉੱਤੇ ਦੇਖੋ, ਕਹਿੰਦੇ ਤਾਰਾਂ ਨਹੀਂ ਆ, ਕਹਿੰਦੇ ਗੱਡੀ ਦੀ ਬੈਟਰੀ ਸਾਰੀ ਚੱਕ ਦੇਣੀ ਆ। ਐਡਾ ਦਿਮਾਗ ਆ ਗਾਈਡ ਸਾਹਿਬ, ਇਹ ਕਿ- ਕਿੱਥੋਂ ਮਤਲਬ ਕਿੰਨਾ ਇੰਨਾ ਇੰਟੈਲੀਜੈਂਸੀ ਕਿੱਥੋਂ ਆਉਂਦੀ ਹੈ ਤੁਹਾਡੇ ਤੇ?
ਇਹਦੀ ਸਾਰੀ ਉਸ ਮਾਲਕ ਦੀ ਕਿਰਪਾ ਹੈ ਇਹਦੀ। ਇਹ ਬਾਕੀ ਐਕਸਪੀਰੀਅੰਸ ਦੀ ਗੱਲ ਹੈ, ਐਕਸਪੀਰੀਅੰਸ ਨਾਲ ਬੰਦਾ ਹੋ ਜਾਂਦਾ। ਜਦੋਂ ਆਪਾਂ ਇਹਦੀ ਬਾਰੀ ਖੋਲੀ ਤੇ ਆਪਾਂ ਮਹਿਸੂਸ ਕੀਤਾ, ਝਟਕਾ ਲੱਗਿਆ ਸਾਨੂੰ।
ਝਟਕਾ ਲੱਗਿਆ।
ਹਾਂਜੀ, ਤੇ ਆਪਾਂ ਆਪਣੇ ਕੈਮਰਾਮੈਨ ਸਾਹਿਬ ਨੂੰ ਵੀ ਚੈੱਕ ਕਰਵਾਇਆ, ਉਹਨਾਂ ਨੂੰ ਵੀ ਮਹਿਸੂਸ ਹੈ। ਫਿਰ ਆਪਾਂ ਕਿਹਾ ਕਿ ਗੱਡੀ ਨੂੰ ਆਪਾਂ ਸਾਈਡ ਤੇ ਲਾ ਦਈਏ, ਜਿੱਥੇ ਆਪਾਂ ਰਿਸਕ ਲੈਣਾ ਹੈ ਕਿਤੇ ਬੈਟਰੀ ਚੱਕਤੀ ਤੇ ਘਰ ਫੇਰ ਧੱਕਾ ਲਾ ਕੇ ਵੀ ਨਹੀਂ ਸਟਾਰਟ ਹੁੰਦੀਆਂ ਅੱਜ ਕੱਲ੍ਹ ਦੀਆਂ ਗੱਡੀਆਂ,
Side ਤੇ ਲਾ ਦੇਖ। ਧੱਕਾ ਧੱਕਾ ਆਪਾਂ ਇੱਥੇ ਲਾ ਹੀ ਨਹੀਂ ਸਕਦੇ, ਇੰਨੇ ਇੰਨੇ ਉੱਚੀਆਂ ਉੱਚੀਆਂ ਪਹਾੜੀਆਂ, ਅਹ, ਬੱਦਲਾਂ ਬੱਦਲਾਂ ਦੀਆਂ ਆਂਦਰਾਂ ਪਾੜਦੀਆਂ ਨੇ ਪਹਾੜੀਆਂ, ਧੱਕਾ ਆਪਾਂ ਕਿਵੇਂ ਲਾ ਕੇ ਚੜ ਜਾਂਗੇ ਹਨਾ।
ਆ, ਜੀ। ਤੇ ਅੱਜ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਅੱਜ ਆਪਾਂ ਆਏ ਆ ਇੱਕ ਵਾਕਿੰਗ ਟਰੈਕ ਹੈਗਾ, ਤੇ ਆਜੋ ਤੁਹਾਨੂੰ ਸਾਰਿਆਂ ਨੂੰ ਉੱਥੇ ਲੈ ਚੱਲਦੇ ਆਂ, ਦੱਸਦੇ ਆਂ ਕਿ
ਚਲੋ। ਚਲੋ ਆਜੋ ਫਿਰ।
ਕੈਮਰਾਮੈਨ ਨੂੰ ਕਿਹਾ ਜਾਂਦਾ ਕਿ ਮਾਰਿਓ ਯਾਰ ਇੱਥੇ ਕੈਮਰਾ ਤੇ ਦਿਖਾ ਦਿੱਤਾ ਜਾਵੇ ਅਸੀਂ ਅੱਜ ਕਿਸ ਜਗ੍ਹਾ ਤੇ ਜਾ ਰਹੇ ਹਾਂ।
ਤੇ ਡੌਗਸ ਇੱਥੇ ਅਲਾਉਡ ਨਹੀਂ ਹੈਗੇ, ਇਸ ਕਰਕੇ ਅਸੀਂ ਟਾਈਗਰ ਨੂੰ ਘਰ ਹੀ ਛੱਡ ਆਏ ਅੱਜ। ਆਜੋ ਫਿਰ।
ਲੈ ਵੀ ਖੋਲ ਦਰਵਾਜ਼ਾ ਮੁੰਡਿਆ।
ਤਾਂ ਖੁੱਲਦਾ ਹੀ ਨਹੀਂ ਪਿਆ।
ਖੋਲ ਦੇ, ਖੁੱਲੇਗਾ ਇੱਥੇ ਉਹ ਕੁੰਡੀ ਨਹੀਂ ਹੈ ਦੇਖੋ।
ਪਾਸਵਰਡ ਕੀ ਹੈ ਇਹਦਾ? ਪਾਸਵਰਡ ਕੀ ਹੈ?
ਪਾਸਵਰਡ ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ।
ਅੱਛਾ,
ਇਹ ਹਰ ਜਗ੍ਹਾ ਗਾਈਡ ਦੀ ਜ਼ਰੂਰਤ ਹੁੰਦੀ ਹੈ ਤੇ ਇਸ ਵਾਸਤੇ ਗਾਈਡ ਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚਲੋ, ਜਿਹੜਾ ਤੁਹਾਨੂੰ ਉੱਥੇ ਦੇ ਨਫੇ ਨੁਕਸਾਨ ਬਾਰੇ ਵੀ ਦੱਸਦਾ ਰਹੇਗਾ। ਤੇ ਆਓ ਚੱਲੀਏ, ਤੇ ਬਹੁਤ ਧਿਆਨ ਨਾਲ ਚੱਲੀਏ ਕਿਉਂਕਿ ਬਾਰਿਸ਼ ਹੋ ਚੁੱਕੀ ਹੈ ਤੇ ਬਹੁਤ ਹੀ ਮਸਲਾ ਖਰਾਬ ਹੈਗਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਵੇ।
ਤੇ ਗੇਟ ਦੁਬਾਰਾ ਬੰਦ ਕੀਤਾ ਜਾਵੇ।
ਹਾਂਜੀ, ਇਹ ਆਪਾਂ ਹੁਣ ਗੇਟ ਨੂੰ ਲੋਕ ਕਰ ਦਿੱਤਾ ਜੀ। ਹੁਣ ਚਲੋ ਅੱਗੇ ਵਧਦੇ ਆ ਜੀ, ਚਲੋ ਜੀ।
ਤੇ ਗਾਈਡ ਸਾਹਿਬ, ਫਿਰ ਹੁਣ ਪੱਚੀ ਤੀਹ ਲੱਖ ਲਾਇਆ, ਉਹਦਾ ਰਸ ਕਿ ਨਹੀਂ
ਆਂਦਾ ਹੀ ਹੈਗੀ ਗੱਲਬਾਤ।
ਆਂਦਾ ਗਾ? ਬਿਲਕੁਲ, ਅਸੀਂ ਕਹਿ ਕਹਿ ਸਕਦੇ ਹਾਂ ਪੱਚੀ ਤੀਹ ਲੱਖ ਲਾਇਆ, ਰਾਸ ਆਉਂਦਾ ਹੀ ਆ, ਹਨਾ? ਇੱਧਰ ਨੂੰ ਮਾਰਦੇ ਮਾੜੀ ਜੀ ਨਿਗਾਹ। ਹਾਂਜੀ, welcome back to our vlog. ਤੇ ਜਿੱਦਾਂ ਕਿ ਤੁਹਾਨੂੰ ਅਸੀਂ ਸਾਰਾ ਦ੍ਰਿਸ਼ ਦਿਖਾਇਆਗਾ ਤੇ ਕੈਮਰੇ, ਓ ਸੌਰੀ, ਮਾਈਕ ਦੀ ਆਵਾਜ਼ ਨਹੀਂ ਆਈ, ਥੱਲੇ ਪਾਣੀ ਦਾ ਬਹੁਤ ਜ਼ਿਆਦਾ ਸ਼ੋਰ ਸੀਗਾ ਤੇ ਸੌਰੀ ਡਿੱਗ ਪੈਣਾ ਸੀ। ਤੇ ਇਸ ਕਰਕੇ ਹੁਣ ਅਸੀਂ ਗਾਈਡ ਸਾਹਿਬ ਤੋਂ ਸਾਡੇ ਤੋਂ ਪੁੱਛਦੇ ਹਾਂ ਕਿ ਇਹ ਕਿਵੇਂ ਸ਼ੁਰੂ ਹੋਇਆ ਸੀਗਾ ਪਾਣੀ ਦਾ ਝਰਨਾ, ਇਹਦੇ ਪਿੱਛੇ ਕੀ ਰਾਜ ਆ, ਤੇ ਉਹਦੇ ਬਾਰੇ ਮਾਈਕ ਸਾਡੇ ਗਾਈਡ ਸਾਹਿਬ ਦੱਸੀ ਕਰਾ ਮਾੜੀ ਸਾਰੇ।
ਮੈਂ ਦੱਸਣਾ ਚਾਹਾਂਗਾ ਇਸ ਝਰਨੇ ਦੀ ਸ਼ੁਰੂਆਤ ਕਿੱਦਾਂ ਹੋਈ।
ਇਹ ਝਰਨੇ ਦੀ ਸ਼ੁਰੂਆਤ ਬਹੁਤ ਸਦੀਆਂ ਪਹਿਲੇ ਹੋਈ ਸੀ। ਇਹ ਹੋਈ ਸੀ ਕੋਈ ਤਿੰਨ ਸੌ ਚਾਰ ਸੌ ਸਾਲ ਪੁਰਾਣੀ ਕਹਾਣੀ ਹੈਗੀ ਕਿ ਇੱਕ ਬੰਦਾ ਸੀਗਾ, ਇੱਥੇ ਆਇਆ ਸੀ, ਰਾਤ ਨੂੰ ਇੱਥੇ ਰੁਕਿਆ ਤੇ ਸਵੇਰੇ ਜਦੋਂ ਉੱਠਿਆ ਉਹਨੇ ਬ੍ਰਸ਼ ਕੀਤਾ ਤੇ ਬ੍ਰਸ਼ ਤਾਂ ਤਦ ਹੁੰਦਾ ਨਹੀਂ ਸੀ, ਦਾਤਣ ਕੀਤੀ ਤੇ ਉਹਦੇ ਬਾਅਦ ਉਹਨੇ ਕਰਨੀ ਸੀ ਕੁਰਲੀ ਤੇ ਉਹਨੂੰ ਇੱਥੇ ਪਾਣੀ ਨਾ ਲੱਭੇ ਤੇ ਜਿਸ ਕਰਕੇ ਉਹਨੇ ਇੱਥੇ ਉਹਦੇ ਕੋਲ ਇੱਕ ਸੀਗੀ ਆਪਣੀ ਕੁਲਹਾੜੀ, ਕੁਲਹਾੜੀ ਉਹਨੇ ਜ਼ਮੀਨ ਤੇ ਮਾਰੀ ਤੇ ਉੱਥੋਂ ਪਾਣੀ ਉਤਪੰਨ ਹੋਇਆ, ਤਦ ਉਹਨੇ ਕੁਰਲੀ ਕੀਤੀ। ਇਹ ਝਰਨਾ ਫਿਰ ਤਦ ਦਾ ਐ ਤੋਂ ਐ ਹੀ ਤੇ ਹੁਣ ਤੱਕ ਚੱਲ ਰਿਹਾ ਏ। ਇਹ ਉਹੀ ਝਰਨਾ ਹੈ ਤਾਂ ਜਿਹਦਾ ਨਾਮ ਬਾਅਦ ਚ ਦਿੱਤਾ ਗਿਆ ਬੀਬੀਆਂ ਦਾ ਝਰਨਾ।
ਵਿਵਨ ਵਿਵਨ ਫਾਲਸ, ਉਹ ਤੁਹਾਨੂੰ ਅਸੀਂ ਦਿਖਾ ਦਿੰਨੇ ਹੈਗੇ। ਮੈਂ ਗਾਈਡ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ।
ਜੀ ਜੀ ਬਹੁਤ ਬਹੁਤ
ਤੁਸੀਂ ਦੇਖ ਸਕਦੇ ਹੋ ਕਿੰਨੀ ਬਰੀਕੀ ਨਾਲ ਜਾਣਕਾਰੀ ਲੈ ਕੇ ਸਾਡੇ ਗਾਈਡ ਸਾਹਿਬ ਹਮੇਸ਼ਾ ਰੂਬਰੂ ਹੁੰਦੇ ਆ ਤੇ ਹੁੰਦੇ ਰਹਿਣਗੇ।
ਠੀਕ ਹੈ।
ਚਲੋ ਆਜੋ ਫਿਰ ਅੱਗੇ ਦਿਖਾਉਂਦੇ ਆ।
ਹਾਂਜੀ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਤੇ ਮਾਫੀ ਮੰਗਣਾ ਚਾਹਾਂਗਾ ਤੇ ਦੱਸਣਾ ਚਾਹਾਂਗਾ ਮੌਸਮ ਦੀ ਖਰਾਬੀ ਕਾਰਨ।
ਇੱਧਰ ਮੁੜਨਾ ਸੀ।
ਜਦੋਂ ਮੈਂ ਤੈਨੂੰ ਕਿਹਾ ਵੀ ਲੈਫਟ ਲੈਣਾ, ਇੱਥੋਂ ਬੈਕ ਲੈ ਲੈ, ਹੈ ਨਹੀਂ ਕੁਝ ਨਹੀਂ ਆ ਰਿਹਾ, ਬੈਕ ਲੈ ਜਾ ਸਿੱਧੀ ਗੱਡੀ।
newzealand में रूल का उल्लंघन करते हुए NZ Vehlad Production के होनहार।
ਦੇਖੋ ਜੀ, ਮੌਸਮ ਦੀ ਖਰਾਬੀ ਦੇ ਕਾਰਨ ਸਾਨੂੰ ਰਸਤਾ ਵੀ ਦਿਖਾਈ ਨਹੀਂ ਦੇ ਰਿਹਾ, ਜਿਸ ਕਾਰਨ ਆਪਾਂ ਗਲਤ ਚਲੇ ਗਏ ਤੇ ਹੁਣ ਗੱਡੀ ਨੂੰ ਪਿੱਛੇ ਲੈ ਕੇ ਆ ਗਏ। ਹੁਣ ਆਪਾਂ ਲੈਫਟ ਟਰਨ ਲੈ ਰਹੇ ਹਾਂ ਤੇ ਮੈਂ ਆਪਣੇ ਦਰਸ਼ਕਾਂ ਨਾਲ ਤੇ ਮਾਫੀ ਮੰਗਣਾ ਚਾਹਾਂਗਾ, ਮੌਸਮ ਦੀ ਖਰਾਬੀ ਦੇ ਕਾਰਨ ਸਾਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਥਗਿਤ ਕਰਨਾ ਪੈ ਰਿਹਾ ਹੈ,
ਸਥਗਿਤ ਮਤਲਬ ਕੀ ਹੁੰਦਾ ਜੀ?
ਰੋਕਣਾ ਪੈ ਰਿਹਾ ਹੈ। ਤੇ ਠੀਕ ਹੈ ਜੀ, NZ Vehlad Production ਦੇ ਵੱਲੋਂ ਸਭ ਨੂੰ ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ। Okay, bye bye.
Bye, tata.
Tata.